ਇਹ ਬਾਈ ਜੀ ਉਹਨਾਂ ਪੁੱਛ, ਬਾਈ ਜੀ, ਕਾਹਦਾ ਕਾਹਦਾ ਇਲਾਜ ਹੁੰਦਾ, ਕਿਵੇਂ ਹੁੰਦਾ ਆ?
ਇੱਥੇ ਹਰਨੀਆਂ ਦਾ, ਨਲਾਂ ਦਾ, ਗਦੂਦਾਂ ਦਾ ਜੀ।
ਬਿਲਕੁਲ ਫ੍ਰੀ ਆ ਜੀ?
ਬਿਲਕੁਲ ਫ੍ਰੀ ਆ ਇਲਾਜ।
ਕਹਿੰਦੇ ਇੱਕ ਖੂਹ 'ਚ ਲਟਕਣ ਦੇ ਨਾਲ ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਆ।
ਹਾਂਜੀ। ਬਿਲਕੁਲ ਜੀ, ਲੋਕਾਂ ਦੀ ਸ਼ਰਧਾ ਜੀ।
ਅੱਛਾ ਜੀ।
ਲੋਕ ਮੰਨਦੇ ਨੇ ਜੀ, ਇਹ ਜਗ੍ਹਾ ਨੂੰ ਬਖਸ਼ ਹੈ।
ਭਾਜੀ, ਕੀ ਆਉਣ ਤੋਂ ਪਹਿਲਾਂ ਸੰਗਤ ਕਿੱਥੇ ਆਵੇ, ਕਿਵੇਂ ਆਵੇ, ਕੀ ਰੂਲ ਵਾ?
ਇਹ ਜੰਡਿਆਲੀ ਪਿੰਡ ਆ ਜੀ, ਜ਼ਿਲ੍ਹਾ ਲੁਧਿਆਣਾ ਵਾ, ਘਵਾੜਾ ਜੰਡਿਆਲੀ ਪਿੰਡ ਪੈਂਦਾ ਜੀ ਇਹ। ਠੀਕ ਹੈ ਜੀ। ਤੇ ਇੱਥੇ ਆ ਕੇ ਜਿਵੇਂ ਖਾਲੀ ਪੇਟ ਆਉਣਾ ਪੈਂਦਾ ਜੀ ਇਹ। ਜੇ ਕੁਛ ਨਾਲ ਖਾਣ ਪੀਣ ਨੂੰ ਆਪਾਂ ਲੈ ਕੇ ਆਂਦਾ, ਉਹ ਖਾਣਾ ਪੀਣਾ ਨਹੀਂ ਹੈਗਾ ਜੀ। ਪਹਿਲੀ ਵਾਰ ਆਉਣਾ, ਸੁੱਚੇ ਮੂੰਹ ਹੀ ਆਉਣਾ, ਖਾਧੇ ਪੀਤੇ ਬਿਨਾਂ, ਖਾਲੀ ਪੇਟ।
ਠੀਕ ਹੈ ਜੀ।
ਹਾਂਜੀ।
ਨਾਲ ਕੁਝ ਲੈ ਕੇ ਆਉਣਾ ਭਾਜੀ ਹੋਰ?
ਨਹੀਂ, ਹੋਰ ਕੁਛ ਨਹੀਂ ਲੈ ਕੇ ਆਉਣਾ ਜੀ।
ਕੋਈ ਰਿਪੋਰਟ ਕੁਛ ਇਦਾਂ ਦੀ?
ਕੁਛ ਨਹੀਂ ਲੈ ਕੇ ਆਉਣਾ ਜੀ, ਸਿਰਫ 10 ਰੁਪਏ ਦਾ ਪ੍ਰਸ਼ਾਦ ਲੈ ਕੇ ਆਉਣਾ ਪਤਾਸਿਆਂ ਦਾ।
ਲੋ ਦੋਸਤੋ, ਹਰਨੀਆਂ, ਗਦੂਤਾਂ, ਨਲਾਂ, ਇਹਨਾਂ ਦਾ ਤਾਂ ਇਲਾਜ ਜਿਹੜੀ ਬਖਸ਼ ਆ। ਲੋਕ ਹੋਰ ਵੀ ਆਉਂਦੇ, ਜਿਨ੍ਹਾਂ ਨੂੰ ਸ਼ੂਗਰ ਆ ਉਹ ਵੀ ਆਉਂਦੇ ਆ, ਜਿਨ੍ਹਾਂ ਦਾ ਬੀਪੀ ਦੀ ਪ੍ਰੋਬਲਮ ਉਹ ਵੀ ਆਉਂਦੇ ਆ ਨਾ।
ਬਿਲਕੁਲ ਆਉਂਦੇ ਜੀ, ਬਿਲਕੁਲ ਆਰਾਮ ਆ ਵੀ ਆਉਂਦਾ ਲੋਕਾਂ ਨੂੰ, ਆ ਕੇ ਦੱਸਦੇ ਵੀ ਨੇ ਜੀ ਵੀ ਸਾਨੂੰ ਆਰਾਮ ਆ ਬਿਲਕੁਲ।
ਠੀਕ ਹੈ ਜੀ। ਕਿਆ ਬਾਤ ਹੈ। ਇਹ ਚਮਤਕਾਰ ਹੈ ਪੰਜਾਬ ਦੇ ਪਿੰਡਾਂ ਦੇ ਵਿੱਚ, ਗੁਰੂ ਮਹਾਰਾਜ ਜੀ ਦੀ ਬਖਸ਼ ਆ ਜੋ ਇਹ ਜਿਹੇ ਚਮਤਕਾਰ ਹੋਣ ਲੱਗੇ ਹੋ ਆ।